ਇਹ ਟਰੈਕਟਰ ਜਿਹੜਾ ਪਲਟਿਆ ਤੁਸੀਂ ਦੇਖ ਰਹੇ ਹੋ ਜ਼ੀਰਕਪੁਰ ਪਟਿਆਲਾ ਚੌਂਕ ਦੇ ਵਿੱਚ, ਮੇਨ ਰੋਡ ਜਿਹੜਾ ਪਟਿਆਲਾ। भैया, कब पलटा ये ट्रैक्टर?
रात को 3-4 बजे।
3-4 बजे। सो तब से अभी तक हटाया क्यों नहीं गया ये?
एक भर रहे ना, वैसे वो हटता नहीं ना, इसलिए भर रहे हैं।
सो पुलिस के मुलाजिम आए?
आज।
साथ में हैं?
हाँ, यहीं कहीं होने अभी।
करवा रहे हैं साथ में?
साथ में करवा रहे हैं।
अच्छा, कब से लगे हुए हो आप लोग?
हमें हो गए, 8 बजे लगे थे आके।
8 बजे सुबह लगे थे। जब रात पलटा था तो उस टाइम कोई इतला नहीं दी गई थी कि पलट गया? उस टाइम ही अगर आप शुरू कर देते।
नहीं, हम इनके साथ नहीं थे ना, जीरकपुर वहाँ से आए थे ना, पिंजौर से।
अच्छा, आप लोग कहाँ से आए हो?
पंजाब से आए थे, हम पिंजौर से आए थे।
अच्छा, किसका है ये?
ये तो मालिक है ही नहीं यहाँ, यहीं।
इसके साथ ट्रैक्टर था या बड़ा ट्रक था?
ट्रैक्टर था।
ट्रैक्टर था। वो ट्रैक्टर कहाँ है?
वो तो समरने गया, पता नहीं थाने गया है।
अच्छा, तो ये वाला पलट गया और आप सामने वाली में भर रहे हो?
हाँ जी।
ਸੋ ਵੇਖ ਸਕਦੇ ਹੋ ਜੀ ਕਿੰਨੀ ਬੁਰੀ ਤਰੀਕੇ ਦੇ ਨਾਲ ਜ਼ੀਰਕਪੁਰ ਦੇ ਮੇਨ ਰੋਡ ਤੇ, ਪਟਿਆਲਾ ਰੋਡ ਤੇ, ਜਿੱਥੇ ਕਿ ਨਾਰਮਲੀ ਬਹੁਤ ਜ਼ਿਆਦਾ ਜਾਮ ਰਹਿੰਦਾ, ਉੱਥੇ ਇਹ ਜਿਹੜਾ ਟਰੈਲੀ ਪਲਟੀ ਹੋਈ ਹੈ ਪਰਾਲੀ ਵਾਲੀ। ਤੇ ਇਹ ਇੱਕ ਵੱਡੀ ਘਟਨਾ ਹੈ। ਵੱਡੀ ਘਟਨਾ ਇਸ ਕਰਕੇ ਹੈ ਕਿਉਂਕਿ ਆਮ ਨਾਗਰਿਕਾਂ ਨੂੰ ਬਹੁਤ ਜ਼ਿਆਦਾ ਜਿਹੜੀ ਅਸੁਵਿਧਾ ਸਹਿਣ ਦਾ ਮੌਕਾ ਅੱਜ ਮਿਲਿਆ। ਆਮ ਨਾਗਰਿਕ ਕਿੰਨੇ ਪਰੇਸ਼ਾਨ ਹੋ ਰਹੇ ਨੇ ਤੁਸੀਂ ਦੇਖ ਸਕਦੇ ਹੋ। ਡਬਲ ਲਾਈਨ ਬਣਾ ਕੇ ਜਾਣਾ ਪੈ ਰਿਹਾ ਹੈ, ਪਿੱਛੇ ਤੱਕ ਟ੍ਰੈਫਿਕ ਜਾਮ ਹੈ। ਪਰ ਮੈਂ ਵਧਾਈ ਦਿੰਦਾ ਪੰਜਾਬ ਪੁਲਿਸ ਦੇ ਨਾਗਰਿਕਾਂ ਨੂੰ, ਮੈਂ ਮਿਲ ਕੇ ਆਇਆ ਉੱਥੇ ਪੰਜਾਬ ਪੁਲਿਸ ਦੇ ਜਿਹੜੇ ਟ੍ਰੈਫਿਕ ਦੇ ਜ਼ੀਰਕਪੁਰ ਦੇ ਮੁਲਾਜ਼ਮ ਨੇ, ਸੁਖਵਿੰਦਰ ਸਿੰਘ ਇੱਥੇ ਤਾਇਨਾਤ ਨੇ, ਨਾਲ ਹੋ ਕੇ ਜਿਹੜਾ ਉਹ ਕਰਾ ਰਹੇ ਆ। ਪਰ ਇਦਾਂ ਦੀਆਂ ਘਟਨਾਵਾਂ ਤੇ ਜਿਹੜਾ ਰੋਕ ਕਿਵੇਂ ਲਾਈ ਜਾ ਸਕਦੀ ਹੈ? ਜੇ ਅਸੀਂ ਪ੍ਰੋਪਰ ਰੂਲਸ ਐਂਡ ਰੈਗੂਲੇਸ਼ਨ ਦੇ ਅਕੋਰਡਿੰਗਲੀ ਚੱਲੀਏ ਤਾਂ ਇਦਾਂ ਦੀ ਘਟਨਾਵਾਂ ਤੇ ਰੋਕ ਲਾਈ ਜਾ ਸਕਦੀ ਹੈ। ਤੁਸੀਂ ਇਹਨੂੰ ਵੀ ਵੇਖ ਸਕਦੇ ਹੋ, ਇਹ ਵੀ ਓਵਰਲੋਡ ਕੀਤੀ ਜਾ ਰਹੀ ਹੈ। ਜੇ ਇਹਨੂੰ ਓਵਰਲੋਡ ਨਾ ਕੀਤਾ ਜਾਵੇ ਤਾਂ ਇਹ ਕਦੇ ਵੀ ਨਾ ਪਲਟੇ। ਇਦਾਂ ਦੀਆਂ ਘਟਨਾਵਾਂ ਤੇ ਰੋਕ ਲੱਗ ਸਕਦੀ ਹੈ ਅਗਰ ਇਦਾਂ ਦੀਆਂ ਚੀਜ਼ਾਂ ਰੂਲਸ ਦੇ ਨਾਲ ਚੱਲਣ, ਡਿਸਪਲਿਨ ਦੇ ਵਿੱਚ ਚੱਲਣ, ਤਾਂ ਕਦੇ ਵੀ ਨਾ ਪਲਟਣ। ਹਲੇ ਵੀ ਦੇਖੋ, ਪਰਾਲੀ ਜਿਹੜੀ ਇਸ ਜਿਹਦੇ ਵਿੱਚ ਭਰ ਰਹੇ ਆ, ਉਹਦੇ ਵਿੱਚੋਂ ਵੀ ਪਰਾਲੀ ਬਾਹਰ ਆ ਰਹੀ ਹੈ। ਉਹ ਵੀ ਇੰਨੇ ਰਿਸਕ ਦੇ ਵਿੱਚ ਹੈ ਕਿ ਓਵਰਲੋਡ ਪਰਾਲੀ ਹੋ ਗਈ ਹੈ, ਉੱਪਰ ਤੱਕ ਜਿਹੜੇ ਇਹਨਾਂ ਦੇ ਲੇਬਰ ਦੇ ਬੰਦੇ ਖੜੇ ਆ। ਸੋ ਤੁਸੀਂ ਦੇਖ ਰਹੇ ਹੋ ਜ਼ੀਰਕਪੁਰ ਪਟਿਆਲਾ ਚੌਂਕ ਦੇ ਵਿੱਚ ਐਡਾ ਵੱਡਾ ਜਿਹੜਾ ਇਹ ਹਾਦਸਾ ਹੋ ਰੱਖਿਆ ਹੈ। ਇੱਕ ਟਰਾਲੀ ਪਲਟੀ ਹੋਈ ਹੈ ਪਰਾਲੀ ਵਾਲੀ ਤੇ ਲੇਬਰ ਪਰਾਲੀ ਚੱਕ ਰਹੀ ਹੈ। ਸੋ ਤੁਸੀਂ ਦੇਖ ਰਹੇ ਹੋ ਜਵਾਬ ਕੁਐਸਚਨ ਮਾਰਕ, ਮੈਂ ਪੱਤਰਕਾਰ ERBAN SINGH।